Juice ਤਾਂ ਵਧੀਆ, ਲੇਕਿਨ ਸਫਾਈ ਹੈ ਨਹੀਂ ਭਾਜੀ, ਸਫਾਈ ਹੈ ਨਹੀਂ।
ਦੁੱਧ ਦੇਖਿਆ, ਉਹ ਦੇਖੋ ਦੁੱਧ।
ਹਾਂਜੀ, ਇਹ Banana Shake ਨਹੀਂ ਪੀਂਦਾ ਮੈਂ, ਪਪੀਤਾ ਪੀ ਕੇ ਜਾਂਦਾ ਇੱਥੋਂ।
ਆਹ ਦੇਖ ਸਕਦੇ ਆ ਤੁਸੀਂ, ਇਹ ਕੱਚੀ ਲੱਸੀ ਬਣਾ ਕੇ ਰੱਖੀ ਹੋਈ ਇਹਨਾਂ ਨੇ। ਆਹ ਦੇਖੋ, ਇਹ ਪਤਾ ਨਹੀਂ ਰੰਗ ਘੋਲ ਕੇ ਰੱਖਿਆ ਜਿਹੜਾ ਵਿੱਚ ਪਾਉਂਦੇ ਆ ਇਹ Juice ਦੇ। ਕੀ ਹਾਲਾਤ ਆ ਦੇਖ ਲਓ ਤੁਸੀਂ ਇੱਥੇ ਜਲੰਧਰ ਦੇ, ਕੋਈ ਵੀ ਸੇਫਟੀ ਨਹੀਂ ਹੈ ਇੱਥੇ। ਇਹੀ ਇਹੀ ਸਾਬਣ ਦੇ ਨਾਲ ਇਹ ਆ ਦੇਖ ਸਕਦੇ ਹੋ, ਸਾਬਣ ਕੀ ਆ ਇਹ? ਆ ਪਾਣੀ ਆ, ਇਹਦੇ ਆ ਪਾਣੀ ਰੱਖਿਆ ਹੋਇਆ, ਕਹਿੰਦਾ ਸਾਬਣ ਆ, ਸਰਫ ਪਾ ਕੇ ਰੱਖੀ ਹੋਈ। ਇਹ ਇਹਦੇ ਨਾਲ ਹੀ ਇਹ ਭਾਂਡੇ ਧੋਂਦੇ ਆ, ਸਰਫ ਕੱਪੜੇ ਧੋਣ ਵਾਲਾ ਸਰਫ ਆਈ ਆ, ਦੇਖ ਲਓ। ਆ ਉੱਲੀ ਲੱਗੀ ਹੋਈ ਪੇਟੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ।
तो सुई के निशान है सर।
ਤੇ भैया यार, मैं ये बता रहा हूँ आपको, आप ग्लव्स डाला करो, कैप डाला करो।
ग्लव्स डाले।
ਆਹ ਪਾਣੀ ਰੱਖਿਆ ਪਿਆ ਵਾ, ਇਹਨਾਂ ਪਾਣੀਆਂ ਦੇ ਵਿੱਚ ਹੀ ਗਲਾਸ ਧੋਂਦੇ ਆ ਇਹ। ਨਾ ਤਾਂ ਕੋਈ ਸਾਬਣ ਵਰਤਦੇ ਆ, ਕੋਈ ਵੀ ਸਾਬਣ ਨਹੀਂ ਹੈ ਇੱਥੇ। Juice ਦੀ ਦੁਕਾਨ ਆ, ਵੀਹ ਰੁਪਏ ਦਾ ਗਲਾਸ Juice ਦੀ ਵੇਚਦੇ ਆ ਇਹ, ਤੇ ਵੀਹ ਰੁਪਏ ਦੇ ਵਿੱਚ ਆਂਦਾ ਕੀ ਆ? ਤੇ ਆ ਦੇਖਦੇ ਆ ਹੁਣ। भैया, कैसे हो? क्या हाल चाल? आ जाओ इधर। आपकी दुकान है?
नहीं।
हैं? किसकी है? बुलाओ।
नहीं।
ਤੇ ਇਹ ਮੇਰਾ ਭਰਾ Juice ਬਣਾਉਂਦਾ ਵਾ। ਆਹ ਪਾਣੀ ਰੱਖਿਆ ਪਿਆ ਵਾ, ਇਹਨਾਂ ਪਾਣੀਆਂ ਦੇ ਵਿੱਚ ਹੀ ਗਲਾਸ ਧੋਂਦੇ ਆ ਇਹ। ਨਾ ਤਾਂ ਕੋਈ ਸਾਬਣ ਵਰਤਦੇ ਆ, ਕੋਈ ਵੀ ਸਾਬਣ ਨਹੀਂ ਹੈ ਇੱਥੇ। ਇੱਧਰ ਆਓ। साबुन कहाँ है साबुन? ये साबुन है। जब बाथरूम जाते हो, हाथ किससे धोते हो?
साबुन से।
कौन सा साबुन है?
साबुन घर में।
कहाँ है?
घर में।
अगर यहाँ यहाँ नहीं जाते बाथरूम?
यहाँ बगल में ही घर है।
ਤੇ ਹੋਰ ਵੀ ਤੁਹਾਨੂੰ ਦਿਖਾ ਦਿੰਨੇ ਆ ਇਹਨਾਂ ਦੇ ਹਾਲਾਤ ਅੰਦਰ ਦੇ। ਤੇ ਆਹ ਦੇਖੋ, ਆਹ ਕੂੜਾ ਵਾ, ਆ ਗਲੇ ਹੋਏ ਕੇਲੇ ਰੱਖੇ ਹੋਏ ਇੱਥੇ ਇਹਨਾਂ ਨੇ। ਆਹ ਦੇਖੋ, ਆਹ ਦੇਖੋ ਕੇਲੇ, ਸਾਰੇ ਗਲੇ ਹੋਏ ਕੇਲੇ ਰੱਖੇ ਹੋਏ ਇਹਨਾਂ ਨੇ ਤੇ ਕੋਈ ਵੀ ਸੇਫਟੀ ਨਹੀਂ। ਆ ਦੇਖੋ, ਇੱਧਰ ਆਓ, ਆਹ ਦੇਖੋ, ਆ ਇੱਥੇ ਇਹ ਉਹ ਕੱਟਦੇ ਆ ਆਪਣੇ ਪਪੀਤਾ ਵਗੈਰਾ। ਆ ਡਸਟਬਿਨ ਜਿਹਾ ਰੱਖਿਆ ਇਹਨਾਂ ਨੇ ਤੇ ਆਹ ਪਤਾ ਨਹੀਂ ਕੀ ਪਾਣੀ ਹੈ, ਦੁੱਧ, ਪਤਾ ਨਹੀਂ ਕੀ ਰੱਖਿਆ ਹੈ।
ਦੁੱਧ ਪਾਣੀ ਵਾਲਾ ਦੁੱਧ ਦੇ ਦੁੱਧ ਦੇਖੋ ਕਿੰਨਾ ਉਹਦੇ ਇਹ ਪਾਣੀ ਦੁੱਧ।
ਇਹ ਕੀ ਆ ਓਏ? भैया, ये क्या है?
दूध दूध दूध।
ये तो पानी लग रहा है मुझे। ਇੱਧਰ ਆਓ।
दूध है कि पानी है?
ਆ ਦੇਖ ਲਓ Banana Shake, ਜਿਹੜਾ ਤੁਸੀਂ Banana Shake ਪੀਂਦੇ ਆ, ਇਹ ਦੁੱਧ ਆ ਕਿ ਕੀ ਆ? ਇਹ ਕੀ ਆ? ਇੱਧਰ ਆ, ਇੱਧਰ ਆ।
ये दूध है।
ਆ ਦੇਖ ਸਕਦੇ ਆ ਤੁਸੀਂ, ਇਹ ਕੱਚੀ ਲੱਸੀ ਬਣਾ ਕੇ ਰੱਖੀ ਹੋਈ ਇਹਨਾਂ ਨੇ। ਆਹ ਦੇਖੋ, ਇਹ ਪਤਾ ਨਹੀਂ ਰੰਗ ਘੋਲ ਕੇ ਰੱਖਿਆ ਜਿਹੜਾ ਵਿੱਚ ਪਾਉਂਦੇ ਆ ਇਹ Juice ਦੇ। ਕੀ ਹਾਲਾਤ ਆ ਦੇਖ ਲਓ ਤੁਸੀਂ ਇੱਥੇ ਜਲੰਧਰ ਦੇ, ਕੋਈ ਵੀ ਸੇਫਟੀ ਨਹੀਂ ਹੈ ਇੱਥੇ। ਇਹੀ ਇਹੀ ਸਾਬਣ ਦੇ ਨਾਲ ਇਹ ਆ ਦੇਖ ਸਕਦੇ ਹੋ, ਸਾਬਣ ਕੀ ਆ ਇਹ? ਆ ਪਾਣੀ ਆ, ਇਹਦੇ ਆ ਪਾਣੀ ਰੱਖਿਆ ਹੋਇਆ, ਕਹਿੰਦਾ ਸਾਬਣ ਆ, ਸਰਫ ਪਾ ਕੇ ਰੱਖੀ ਹੋਈ। ਇਹ ਇਹਦੇ ਨਾਲ ਹੀ ਇਹ ਭਾਂਡੇ ਧੋਂਦੇ ਆ, ਸਰਫ ਕੱਪੜੇ ਧੋਣ ਵਾਲਾ ਸਰਫ ਆਈ ਆ, ਦੇਖ ਲਓ। ਆਹ ਵਾ ਗੰਦ ਪਾਇਆ ਹੈ ਜਲੰਧਰ ਦੇ ਵਿੱਚ ਇਹਨਾਂ ਨੇ। ਇਹ ਪ੍ਰਵਾਸੀ ਆ ਹੀ, ਇਹਨਾਂ ਨੂੰ ਕਹਿੰਦੇ ਆ ਭਰਾਵਾ ਥੋੜਾ ਦਸ ਰੁਪਏ ਦਾ ਮਹਿੰਗਾ ਗਲਾਸ ਵੇਚ ਲਓ, ਪਰ ਗੰਦ ਨਾ ਖਿਲਾਓ ਲੋਕਾਂ ਨੂੰ। ਆਇਓ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਆ ਦੇਖੋ ਹਾਲਾਤ।
ਨਹੀਂ ਭਾਜੀ, ਮੈਂ ਤਾਂ ਵੈਸੇ ਦੂਜੇ ਤੀਜੇ ਦਿਨ ਇੱਥੋਂ Juice ਪੀਂਦਾ ਰਹਿੰਦਾ, ਪਰ ਇਹਨਾਂ ਨੂੰ ਸਫਾਈ ਰੱਖਣੀ ਚਾਹੀਦੀ।
ਤੁਸੀਂ ਅੰਦਰ ਜਾ ਕੇ ਦੇਖਿਆ?
ਨਹੀਂ ਭਾਜੀ, ਮੈਂ ਇੱਥੇ ਰੁਕਦਾ ਦੁਬਾਰਾ।
ਆਇਓ ਦਿਖਾਵਾਂ, ਇੱਧਰ ਆਓ, ਉੱਧਰ।
ਚਲੋ ਕੋਈ ਨਹੀਂ ਭਾਜੀ, ਹੁਣ ਤੁਸੀਂ ਦਿਖਾਈ ਦਿੱਤਾ ਸਾਰਾ।
ਤੁਸੀਂ ਆਪ ਦੱਸੋ ਯਾਰ, ਤੁਸੀਂ ਪੈਸੇ ਦੇ ਕੇ ਜਾਂਦੇ ਇੱਥੇ, ਇਹ ਸਸਤੀ ਨਾ ਦੇਖਿਆ ਕਰੋ ਚੀਜ਼ ਭਾਜੀ, ਦਸ ਰੁਪਏ ਮਹਿੰਗੀ ਪੀ ਲਓ।
ਹਾਂਜੀ ਹਾਂਜੀ ਭਾਜੀ। ਨਹੀਂ ਭਾਜੀ, ਸਸਤੀ ਤੇ ਨਹੀਂ ਗੱਲ ਹੈਗੀ। ਜੂ- Juice ਤਾਂ ਵਧੀਆ, ਲੇਕਿਨ ਸਫਾਈ ਹੈ ਨਹੀਂ ਭਾਜੀ, ਸਫਾਈ ਹੈ ਨਹੀਂ।
ਤੁਸੀਂ ਉਹ ਦੁੱਧ ਦੇਖਿਆ? ਉਹ ਦੇਖੋ ਦੁੱਧ।
ਹਾਂਜੀ, ਇਹ Banana Shake ਨਹੀਂ ਪੀਂਦਾ ਮੈਂ, ਪਪੀਤਾ ਪੀ ਕੇ ਜਾਂਦਾ ਇੱਥੋਂ।
ਤੇ ਆਇਓ Juice ਵਾਲੇ ਭਾਈ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਭਈਆ, ਕੈਸੇ ਹੋ?
बढ़िया सर, बढ़िया बढ़िया।
काम को बढ़िया चल रहा है? ਆਇਓ ਫਿਰ ਇੱਧਰ ਆਓ। ਤੇ ਇਹ ਭਾਈ ਸਾਹਿਬ Juice ਦੀ ਰੇਹੜੀ ਆ। ਚਲੋ ਇੱਕ ਹੱਥ ਦੇ ਵਿੱਚ ਇਹਨਾਂ ਨੇ ਗਲਵਜ਼ ਪਾਇਆ ਹੈ, ਇੱਧਰ ਆਓ, ਇੱਥੇ ਆਓ। ਇੱਕ ਹੱਥ ਦੇ ਵਿੱਚ ਗਲਵਜ਼ ਪਾਇਆ ਇਹਨਾਂ ਨੇ, ਕੈਪ ਪਾਈ ਨਹੀਂ ਹੋਈ ਆ। भैया, क्या कहना चाहते हो? एक हाथ में आपने ग्लव्स के ऊपर कैप नहीं डाली,
सर बंद करने का टाइम था ना, तब सारा उतार दिए थे।
तो कस्टमर तो बैठे हुए हैं।
हाँ सर, वही आ गए ना, बंद करके जा रहे थे।
इतनी जल्द? प्रवासी हो आप?
हाँ सर, हम
तो यार आप क्यों कर रहे हो ऐसा?
ठीक।
दिखाओ तो फ्रूट दिखाओ अपना।
सर ये फ्रूट इधर
ਇੱਧਰ ਦਿਖਾਓ। ਆ ਦੇਖ ਲਓ ਸਾਰਾ ਕੁਝ ਪੇਟੀ ਦੇ ਵਿੱਚ ਸਾਰਾ ਏਦੀ ਗੰਦੀ ਪਈ ਆ, ਉੱਲੀ ਲੱਗੀ ਵੀ ਆ ਦੇਖੋ।
बोले नहीं सर, ये ऐसे होता है जैसे सुए के सुए के निशान है, वो सुए के निशान है सर, देख लो।
ਆ ਉੱਲੀ ਲੱਗੀ ਹੋਈ ਪੇਟੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ भैया यार, मैं ये बता रहा हूँ आपको, आप ग्लव्स डाला करो, कैप डाला करो।
सर गलत डाले।